ਦੋਸਤੋ, ਲਗਾਤਾਰ ਜਿਹੜਾ ਜਿਹੜੀ ਗਿਣਤੀ ਆ ਵੋਟਾਂ ਦੀ ਉਹ ਚੱਲ ਰਹੀ ਆ। ਦਸਵੇਂ ਗੇੜ ਦੇ ਨਤੀਜੇ ਜਿਹੜੇ ਉਹ ਆ ਚੁੱਕੇ ਆ। Tarntaran ਜਿਹੜੀਆਂ ਜਿਮਨੀ ਚੋਣਾਂ ਦਾ ਜਿਹੜਾ ਰਿਜ਼ਲਟ ਜਿਹੜਾ ਸਾਹਮਣੇ ਲਗਾਤਾਰ ਜਿਸ ਤਰ੍ਹਾਂ ਟਾਈਮ ਬੀਤ ਰਿਹਾ ਉਸ ਤਰ੍ਹਾਂ ਜਿਹੜਾ ਉਹ ਰਿਜ਼ਲਟ ਸਾਹਮਣੇ ਆ ਰਿਹਾ। ਤੇ ਹੁਣ ਦਸਵੇਂ ਗੇੜ ਦੀ ਜਿਹੜੀ ਗਿਣਤੀ ਤੋਂ ਬਾਅਦ ਜਿਹੜੀ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਆ, ਉਹ ਸੱਤ ਹਜ਼ਾਰ ਦੋ ਸੌ ਚੁਰਾਨਵੇਂ ਵੋਟਾਂ ਨਾਲ ਜਿਹੜਾ ਉਹ ਅੱਗੇ ਜਾ ਰਿਹਾ। ਦੋਸਤੋ, ਕਿਸ ਤਰ੍ਹਾਂ ਜਿਹੜਾ Tarntaran ਵਿੱਚ ਜਿਹੜਾ ਮਾਹੌਲ ਬਣਿਆ ਹੋਇਆ ਸੀ, ਪੰਜਾਬ ਦੇ ਵਿੱਚ ਹਰ ਇੱਕ ਦੀ ਜਿਹੜੀ ਨਜ਼ਰ ਸੀਗੀ ਉਹ Tarntaran ਦੇ ਨਤੀਜਿਆਂ ਦੇ ਉੱਤੇ ਸੀ। ਹੁਣ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਹਰਮੀਤ ਸਿੰਘ ਸੰਧੂ ਜਿਹੜਾ ਛੱਬੀ ਹਜ਼ਾਰ ਅੱਠ ਸੌ ਬਾਨਵੇਂ ਵੋਟਾਂ ਨਾਲ ਜਿਹੜਾ ਵਾ ਉਹ ਪਹਿਲੇ ਨੰਬਰ ਤੇ ਜਿਹੜਾ ਉਹ ਜਿਹੜੇ ਆ ਰਹੇ ਆ। ਕਾਫੀ ਜਿਹੜੀ ਟੱਕਰ ਦੇਖਣ ਨੂੰ ਮਿਲ ਰਹੀ ਸੀ, ਹਰੇਕ ਪਾਰਟੀ ਜਿਹੜੀ ਆਪਣਾ ਜ਼ੋਰ ਜਿਹੜਾ ਲਗਾ ਰਹੀ ਸੀ, ਚੋਣ ਪ੍ਰਚਾਰ ਦੇ ਵਿੱਚ ਲੱਗੀ ਹੋਈ ਸੀ। ਨੀਟੂ ਸ਼ਟਰਾਂ ਵਾਲੇ ਵੀ ਜਿਹੜਾ ਉੱਥੋਂ ਜਿਹੜਾ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਆ, ਕਾਫੀ ਜਿਹੜਾ ਸੁਰਖੀਆਂ ਦੇ ਵਿੱਚ ਸੀਗੇ ਉਹ ਵੀ। ਤੇ ਦੂਸਰੇ ਨੰਬਰ ਦੀ ਗੱਲ ਕਰੀਏ ਹੁਣ ਜਿਹੜਾ ਅਕਾਲੀ ਦਲ ਦੇ ਸੁਖਵਿੰਦਰ ਕੌਰ ਰੰਧਾਵਾ ਜਿਹੜੀਆਂ ਵਾ ਉਹਨਾਂ ਨੂੰ ਉੱਨੀ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਜਿਹੜੀਆਂ ਉਹਨਾਂ ਨੂੰ ਉੱਥੋਂ ਪਈਆਂ ਵਾ। ਤੇ ਲਗਾਤਾਰ ਪਿਛਲੇ ਇਲੈਕਸ਼ਨਾਂ ਦੀ ਵੀ ਗੱਲ ਕਰੀਏ, ਜਿਹੜਾ ਅਕਾਲੀ ਦਲ ਜਿਹੜਾ ਤੀਸਰੇ ਜਾਂ ਚੌਥੇ ਨੰਬਰ ਤੇ ਜਿਹੜਾ ਆ ਰਹੀ ਸੀਗੀ, ਤੇ ਹੁਣ ਜਿਹੜਾ ਉਹ ਅਕਾਲੀ ਦਲ ਜਿਹੜੀ ਆਮ ਆਦਮੀ ਪਾਰਟੀ ਨੂੰ ਟੱਕਰ ਦੇ ਰਹੀ ਆ, ਉਹ ਉੱਨੀ ਹਜ਼ਾਰ ਪੰਜ ਸੌ ਅਠਾਨਵੇਂ ਵੋਟਾਂ ਤੋਂ ਜਿਹੜਾ ਉਹ ਦੂਸਰੇ ਨੰਬਰ ਤੇ ਜਿਹੜਾ ਉਹ ਨਜ਼ਰ ਆ ਰਹੀ ਆ। ਤੇ ਵਾਰਸ ਪੰਜਾਬ ਦੇ ਜਿਹੜੇ ਮਨਦੀਪ ਸਿੰਘ ਖਾਲਸਾ ਵਾ, ਉਹਨਾਂ ਨੂੰ ਜਿਹੜਾ ਉਹ ਗਿਆਰਾਂ ਹਜ਼ਾਰ ਨੌ ਸੌ ਤਰਿਆਨਵੇਂ ਵੋਟਾਂ ਜਿਹੜੀਆਂ ਉਹ ਪਈਆਂ ਵਾ। ਤੇ ਤੀਸਰੇ ਨੰਬਰ ਤੇ ਜਿਹੜਾ ਵਾ ਉਹ ਵਾਰਸ ਪੰਜਾਬ ਦੇ ਮਨਦੀਪ ਸਿੰਘ ਖਾਲਸਾ ਜਿਹੜਾ ਤੀਸਰੇ ਨੰਬਰ ਤੇ ਜਿਹੜਾ ਉਹ ਨਜ਼ਰ ਆ ਰਿਹਾ। ਤੇ ਹੁਣ ਚੌਥੇ ਨੰਬਰ ਦੀ ਗੱਲ ਕਰੀਏ, ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ ਸੀ ਬਹੁਤ ਜ਼ਿਆਦਾ, ਰਾਜਾ ਵੜਿੰਗ ਵੀ ਜਿਹੜਾ ਉਹਨਾਂ ਤੋਂ ਜਿਹੜਾ ਗਲਤੀਆਂ ਹੋਈਆਂ ਉੱਥੇ ਕਾਫੀ ਜਿਹੜਾ ਵਿਵਾਦਿਤ ਟਿੱਪਣੀਆਂ ਹੋਈਆਂ, ਜਿਸ ਤਰ੍ਹਾਂ ਉਹਨਾਂ ਨੇ ਇੱਕ ਬਿਆਨਬਾਜ਼ੀ ਕੀਤੀ ਆ, ਸੁਰਖੀਆਂ ਦੇ ਵਿੱਚ ਰਹਿੰਦੇ ਹਮੇਸ਼ਾ, ਉਹਨਾਂ ਤੋਂ ਜਿਹੜਾ ਇਹ ਵੀ ਜਿਹੜਾ ਸਿੱਟੇ ਨਿਕਲ ਕੇ ਆ ਸਕਦੇ ਕਿ ਉਹਨਾਂ ਦੀ ਜਿਹੜਾ ਬੋਲਣ ਦਾ ਜਿਹੜਾ ਨਜ਼ਰੀਆ ਸੀ ਉੱਥੇ ਕਿਸ ਤਰ੍ਹਾਂ ਵਾਲਮੀਕੀ ਭਾਈਚਾਰੇ ਵੱਲੋਂ ਜਿਹੜਾ ਰੋਸ ਪ੍ਰਦਰਸ਼ਨ ਵੀ ਜਿਹੜਾ ਕੀਤਾ ਗਿਆ, ਉਹਨਾਂ ਦੇ ਪੁਤਲੇ ਸਾੜੇ ਗਏ। ਹੁਣ ਜਿਹੜਾ ਕਾਂਗਰਸ ਪਾਰਟੀ ਜਿਹੜਾ ਵਾ ਉਹ ਚੌਥੇ ਨੰਬਰ ਤੇ ਜਿਹੜਾ ਉਹ ਜਿਹੜਾ ਆਈ ਆ, ਕਰਨਵੀਰ ਸਿੰਘ ਜਿਹੜਾ ਉਹਨਾਂ ਨੂੰ ਚੋਣਾਂ ਵਿੱਚੋਂ ਮੈਦਾਨ ਦੇ ਵਿੱਚ ਉਤਾਰਿਆ ਸੀ, ਹੁਣ ਚੌਥੇ ਨੰਬਰ ਤੇ ਜਿਹੜਾ ਉਹ ਉਹ ਜਿਹੜੇ ਪਹੁੰਚ ਚੁੱਕੇ ਆ। ਤੇ ਦਸ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਜਿਹੜੀਆਂ ਉਹਨਾਂ ਨੂੰ ਪਈਆਂ ਵਾ। ਤੇ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ, ਦੂਜੇ ਨੰਬਰ ਤੇ ਅਕਾਲੀ ਦਲ, ਤੀਸਰੇ ਨੰਬਰ ਤੇ ਵਾਰਸ ਪੰਜਾਬ ਦੇ ਮਨਦੀਪ ਸਿੰਘ ਖਾਲਸਾ ਨੂੰ ਜਿਹੜਾ ਉਹ ਗਿਆਰਾਂ ਸੌ ਗਿਆਰਾਂ ਹਜ਼ਾਰ ਸੱਤ ਸੌ ਤਰਿਆਨਵੇਂ ਵੋਟਾਂ ਜਿਹੜੀਆਂ ਉਹ ਪਈਆਂ ਵਾ। ਕਾਂਗਰਸ ਜਿਹੜਾ ਚੌਥੇ ਨੰਬਰ ਤੇ ਆਈ ਆ। ਤੇ ਲਗਾਤਾਰ ਦੋਸਤੋ ਜਿਹੜੀ ਕਾਂਗਰਸ ਵਿਵਾਦਾਂ ਵਿੱਚ ਰਹਿ ਰਹੀ ਸੀ, ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਜਿਹੜੇ ਪੰਜਾਬ ਪ੍ਰਧਾਨ ਉਹਨਾਂ ਵੱਲੋਂ ਬਿਆਨਬਾਜ਼ੀ ਕੀਤੀ ਗਈ। ਉਸ ਤੋਂ ਬਾਅਦ ਜਿਹੜਾ ਮਾਹੌਲ ਭਖ ਗਿਆ ਪੂਰੇ ਪੰਜਾਬ ਦੇ ਵਿੱਚ, ਉਹਨਾਂ ਦਾ ਵਿਰੋਧ ਕੀਤਾ ਗਿਆ ਕਾਂਗਰਸ ਪਾਰਟੀ ਦਾ। ਐਸਸੀ ਕਮਿਸ਼ਨ ਜਿਹੜਾ ਵਾ ਉਹਨਾਂ ਦੇ ਕੋਲ ਉਹਨਾਂ ਨੂੰ ਗ੍ਰਿਫਤਾਰੀ ਦਾ ਜਿਹੜੇ ਜਿਹੜੇ ਆਰਡਰ ਦਿੱਤੇ ਗਏ, ਉਸ ਤੋਂ ਬਾਅਦ ਜਿਹੜਾ ਮਾਹੌਲ ਜਿਹੜਾ ਭਖਦਾ ਹੀ ਭਖਦਾ ਗਿਆ। ਤੇ ਦੋਸਤੋ, ਲਗਾਤਾਰ ਜਿਹੜਾ ਤੁਹਾਡੇ ਨਤੀਜੇ ਜਿਹੜੇ ਤੁਹਾਡੇ ਸਾਹਮਣੇ ਆ ਰਹੇ, ਆਮ ਆਦਮੀ ਪਾਰਟੀ ਪਹਿਲੇ ਨੰਬਰ ਤੇ ਆ ਰਹੀ ਹੈ, ਦੂਸਰੇ ਨੰਬਰ ਤੇ ਅਕਾਲੀ ਦਲ ਤੇ ਤੀਸਰੇ ਨੰਬਰ ਤੇ ਵਾਰਸ ਪੰਜਾਬ ਦੇ ਜਿਹੜੇ ਮਨਦੀਪ ਸਿੰਘ ਖਾਲਸਾ ਉਹਨਾਂ ਨੂੰ ਜਿਹੜਾ ਤੀਸਰੇ ਨੰਬਰ ਤੇ ਆਏ ਨੇ, ਤੇ ਚੌਥੇ ਨੰਬਰ ਤੇ ਜਿਹੜਾ ਕਾਂਗਰਸ ਪਾਰਟੀ ਤੋਂ ਕਰਨਵੀਰ ਸਿੰਘ ਨੂੰ ਜਿਹੜੀਆਂ ਦਸ ਹਜ਼ਾਰ ਇੱਕ ਸੌ ਉਨਤਾਲੀ ਵੋਟਾਂ ਜਿਹੜੀਆਂ ਉਹ ਇਸ ਟਾਈਮ ਪਈਆਂ ਵਾ। ਤੇ ਹੋਰ ਵੀ ਨਤੀਜੇ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ, ਜੁੜਦੇ ਹਾਂ ਦੁਬਾਰਾ ਤੁਹਾਡੇ ਨਾਲ। ਧੰਨਵਾਦ।